ਸਰ, ਉਹਨਾਂ ਦਾ ਫਿਰ ਸੋਲੂਸ਼ਨ ਕੀ ਹੈ? ਜਿਵੇਂ ਆਫਟਰ ਗ੍ਰੈਜੂਏਸ਼ਨ ਜਿਹੜੇ ਹੁਣ Confuse ਨੇ, ਉਹਨਾਂ ਦਾ ਸੋਲੂਸ਼ਨ ਕੀ ਹੋ ਸਕਦਾ ਉਹਨਾਂ ਬੱਚਿਆਂ ਨੂੰ? ਕਿਉਂਕਿ ਬਹੁਤ ਸੁਣ ਰਹੇ ਹੋਣਗੇ ਸਾਨੂੰ ਜਿਹੜੇ ਇਸ ਤਰ੍ਹਾਂ ਹੈਗੇ ਨੇ, ਤਾਂ ਉਹਨਾਂ ਨੂੰ ਕੀ ਕਰਨਾ ਚਾਹੀਦਾ ਫਿਰ?
ਨਹੀਂ, ਉਹ ਪਹਿਲੀ ਤਾਂ ਗੱਲ ਸਰ ਵੀ ਕਾਫੀ ਅੱਗੇ ਨਿਕਲ ਚੁੱਕੇ, ਹੁਣ B.A ਤੋਂ ਪਿੱਛੇ ਤਾਂ ਮੁੜ ਨਹੀਂ ਸਕਦੇ।
ਜੀ। ਜੀ।
B.A ਤੋਂ ਬਾਅਦ ਟ੍ਰੇਡ ਇਹ ਨੇ ਵੀ ਜਾਂ ਤਾਂ ਉਹ MA ਕਰ ਲਵੇ। ਹੁਣ MA ਤੋਂ ਬਾਅਦ ਵੀ ਕਿਤੇ ਖਤਮ ਥੋੜ੍ਹਾ ਹੋ ਗਿਆ।
ਜੀ।
MA ਤੋਂ ਬਾਅਦ ਆਪਣਾ ਨੈਟ ਵਗੈਰਾ ਕੱਢ ਲਵੇ, ਉਹ ਕਲੀਅਰ ਕਰ ਲਵੇ।
ਜੀ।
ਨੈਟ ਪ੍ਰੋਫੈਸਰ ਜੋਬ ਹੈ, 2-2.5 ਲੱਖ ਰੁਪਏ ਪੇ ਹੈ ਇਹਨਾਂ ਦੀ, ਉਹਦੇ 'ਚ ਉਹ ਚਲਿਆ ਜਾਵੇ।
ਜੀ।
ਅੱਛਾ ਚਲੋ B.A ਤੋਂ ਬਾਅਦ ਬੱਚਾ ਐਂ ਕਰੇ, ਕੰਪੀਟੀਸ਼ਨ ਸਰ ਕਿੰਨੇ ਨੇ, UPSC ਦਾ, PCS ਦਾ, IAS ਦਾ, IRS ਦਾ, ਮਤਲਬ ਬਹੁਤ ਸਾਰੇ, ਬਹੁਤ ਜ਼ਿਆਦਾ ਜਿਹੜੇ ਜਿਨ੍ਹਾਂ ਦਾ ਜਿਹੜਾ ਬੇਸ ਹੈ ਉਹ B.A ਗ੍ਰੈਜੂਏਸ਼ਨ ਹੈ।
ਜਾਂ ਫਿਰ ਕੋਈ ਵੀ ਨਿਸ਼ਨ ਹੈ ਜਿਹਦੇ ਵਿੱਚ ਉਹਨੂੰ ਸ਼ੌਕ ਆ, ਬਿਜ਼ਨਸ ਵੀ ਹੋ ਸਕਦਾ ਜਾਂ ਹੋਰ ਚੀਜ਼ਾਂ ਵੀ ਹੈ ਨਾ ਹੋ ਸਕਦੇ ਨੇ, ਆਫਟਰ ਗ੍ਰੈਜੂਏਸ਼ਨ ਕਰ ਸਕਦਾ ਜੀ।
ਹਾਂ, ਬਿਜ਼ਨਸ ਤਾਂ ਦੇਖੋ ਇੰਡੀਪੈਂਡੈਂਟ ਹੈ, ਬਿਜ਼ਨਸ ਤਾਂ ਉਹ ਕੁਛ ਵੀ ਕਰ ਲੈ, ਬਿਜ਼ਨਸ ਤਾਂ ਜਿਹੜਾ ਪੇਰੈਂਟਸ ਦਾ ਹੁੰਦਾ।
ਜਾਂ ਜਿਵੇਂ ਹੁਣ ਟੈਕਨੋਲੋਜੀ ਦਾ ਟਾਈਮ ਆ, ਇਹਦੇ ਵਿੱਚ ਜੋ ਮਰਜ਼ੀ ਹੈ ਨਾ ਕਰ ਸਕਦਾ।
ਹਾਂ, ਕਈ ਬਹੁਤ ਬੱਚੇ ਨੂੰ ਇਹ ਹੁੰਦੀ ਹੈ ਵੀ ਮੈਂ ਕੰਪਿਊਟਰ ਜਾਣਦਾ, ਵੀ ਭਾਈ ਤੂੰ CSC centre ਖੋਲ੍ਹ ਲੈ, ਹੋਰ ਕੀ ਕਰੀਏ।
ਜੀ। ਜੀ।
ਉਹ 'ਚ ਵੀ ਅੱਜ ਕੱਲ੍ਹ ਅੱਛਾ ਹੈ।
ਬਹੁਤ ਆਪਸ਼ਨਸ ਨੇ, ਯਾਨੀ ਜੀ ਕਰ ਸਕਦਾ ਬੰਦਾ ਨਾ ਕੰਮ ਦੇ ਵਿੱਚ ਦਿਲ ਲੱਗੇ ਉਹਨੂੰ ਬੰਦਾ ਸਟਾਰਟ ਕਰ ਲਵੇ ਹੈ ਨਾ।
ਹਾਂ, ਬਿਲਕੁਲ ਕਰ ਸਕਦਾ। ਜਾਂ ਅੱਜ ਕੱਲ੍ਹ ਇਹ ਹੈ ਵੀ ਕੰਪਿਊਟਰ ਹਾਰਡਵੇਅਰ ਦਾ ਸਿੱਖ ਲੈ ਭਾਈ ਤੂੰ, ਵੀ ਉਹ ਠੀਕ ਕਿਵੇਂ ਕਰਨਾ, ਉਹ ਵੀ ਹੁਣ ਵੇਖ ਸਾਲ ਕੁ ਦੇ ਵਿੱਚ ਬੜਾ ਈਜ਼ੀਲੀ ਬੰਦਾ ਸਿੱਖ ਜਾਂਦਾ।
ਜੀ।
ਔਰ ਅੱਜ ਕੱਲ੍ਹ ਉਹਦੇ ਬੱਚੇ ਅੱਛੇ ਸਕੋਪ ਨੇ, ਸਕੂਲਾਂ ਦੇ ਵਿੱਚ ਕੰਪਿਊਟਰ ਤੁਹਾਨੂੰ ਪਤਾ ਹਰ ਫਰਮ ਦੇ ਵਿੱਚ, ਹਰ ਦੁਕਾਨ 'ਤੇ ਕੰਪਿਊਟਰ ਹੈ, ਕੋਈ ਨਾ ਕੋਈ ਖਰਾਬ ਹੋਇਆ ਰਹਿੰਦਾ, ਤਾਂ ਉਹ ਬੱਚਾ ਉਹ ਵੀ ਕਰ ਸਕਦਾ ਠੀਕ।
ਜੀ। ਜੀ।
ਤਾਂ B.A ਤੋਂ ਬਾਅਦ ਵੀ ਕਾਫੀ ਹੈ, ਇਹ ਥੋੜ੍ਹਾ ਵੀ B.A ਤੋਂ ਬਾਅਦ ਬੱਚਾ ਕਹੇ ਵੀ ਲੈ ਹੁਣ ਮੈਂ ਤਾਂ, ਮੇਰੇ ਤੋਂ ਤਾਂ ਗਲਤੀਆਂ ਬਹੁਤ ਹੋ ਗਈਆਂ, ਮੈਂ ਕੀ ਕਰਾਂ ਹੁਣ ਮੈਂ, ਤਾਂ ਹੈਗੇ ਕਾਫੀ ਬਹੁਤ।
ਹੂੰ। ਜੀ। ਜੀ। ਯਾਨੀ ਮੌਕਾ ਹੈ, ਐਸੀ ਗੱਲ ਨਹੀਂ।
ਉਹ ਬੱਚੇ ਦੇ ਅਬਿਲਿਟੀ 'ਤੇ, ਬੱਚੇ ਦੀ ਪੋਟੈਂਸ਼ੀਅਲ 'ਤੇ ਡਿਪੈਂਡ ਕਰਦਾ ਵੀ ਬੱਚਾ ਜੇ ਤਾਂ ਪੜ੍ਹਨ ਵਾਲਾ ਬੱਚਾ ਫਿਰ ਤਾਂ ਉਹਨੂੰ MA ਅੱਛੇ ਇੰਸਟੀਚਿਊਟ ਤੋਂ ਮਾਸਟਰ ਗ੍ਰੈਜੂਏਸ਼ਨ ਤੋਂ ਬਾਅਦ ਮਾਸਟਰ ਡਿਗਰੀ ਕਰਾ ਦੇਵੇ, ਫਿਰ ਉਹ ਨੀਟ ਵਗੈਰਾ ਆਪਣੇ ਨੈਟ ਵਗੈਰਾ ਕਲੀਅਰ ਕਰਕੇ ਅਤੇ B.Ed ਵਗੈਰਾ ਕਰ ਲਵੇ, B.Ed ਤੋਂ ਬਾਅਦ ਉਹ ਟੈਟ ਵਗੈਰਾ ਕਲੀਅਰ ਕਰ ਲਵੇ, ਤਾਂ ਕਾਫੀ ਸਕੋਪ ਹੈਗੇ B.A ਤੋਂ ਬਾਅਦ ਵੀ।
ਬਿਲਕੁਲ ਜੀ। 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 ਬਿਲਕੁਲ।
ਲੇਕਿਨ ਜਿਹੜਾ B.A 'ਤੇ ਅੱਖਾਂ ਮੀਚ ਕੇ B.A graduation ਕਰ ਗਿਆ ਵੀ ਫਿਰ ਉਹਦੇ ਲਈ ਹੈ ਵੀ ਭਾਈ ਹੁਣ ਹਾਲੇ ਵੀ ਹੈ, ਹਾਲੇ ਵੀ ਤੂੰ ਹੱਥ ਪੈਰ ਤਾਂ ਮਾਰ, ਮੰਜ਼ਿਲ 'ਤੇ ਪਹੁੰਚੇਗਾ।
ਬਿਲਕੁਲ ਜੀ, ਬਿਲਕੁਲ। ਬਿਲਕੁਲ। ਕੋਸ਼ਿਸ਼ ਕਰੇ, ਯਾਨੀ ਕੁਛ ਨਾ ਕੁਛ ਤਾਂ ਮਿਲ ਜੂਗਾ।
ਬਿਲਕੁਲ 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 ਮਿਲ
ਜਿਹੜਾ ਸਰ ਤੁਸੀਂ ਕਹਿ ਰਹੇ ਸੀ ਕਿ 9ਵੀਂ ਕਲਾਸ ਤੋਂ ਫਿਕਸ ਕਰ ਦਿੰਦੇ ਹੋ, ਉਹ ਕੀ ਮੈਥਡ ਹੁੰਦਾ ਤੁਹਾਡਾ, ਉਹ ਕਿਵੇਂ ਕਰਦੇ ਹੋ ਤੁਸੀਂ?
ਬਿਲਕੁਲ। ਉਹ ਪਹਿਲੇ ਤਾਂ ਗੱਲ ਇਹ ਹੈ ਕਿ ਬੱਚੇ ਨੂੰ ਅਸੀਂ ਇੱਕ ਲੈਕਚਰ ਦਿੰਦੇ ਹਾਂ, ਆਹੀ ਜਿਹੜਾ ਤੁਹਾਨੂੰ ਮੈਂ ਦੱਸਿਆ, what is after 10, what is then after 2, what to do, ਇੱਕ ਲੈਕਚਰ ਹੁੰਦਾ ਸਾਡਾ।
ਜੀ। ਜੀ।
ਉਹ ਲੈਕਚਰ ਉਹ ਹੁਣ ਵੀ ਮੇਰੇ ਕੋਲ ਮਟੀਰੀਅਲ ਕਾਫੀ ਪਿਆ ਕਿ ਉਹ ਇੱਕ ਟਰੀ ਬਣਿਆ ਹੋਇਆ ਸਾਡਾ ਵੀ 10th ਤੋਂ ਬਾਅਦ ਆਹ ਟ੍ਰੇਡ ਨੇ, ਪਲੱਸ 2 ਤੋਂ ਬਾਅਦ ਆਹ ਹੈ, ਗ੍ਰੈਜੂਏਸ਼ਨ ਤੋਂ ਬਾਅਦ ਆਹ ਹੈ ਅਤੇ ਮਾਸਟਰ ਡਿਗਰੀ, ਉਹ ਕਾਫੀ ਸਾਰੇ ਨੇ।
ਹਾਂਜੀ।
ਉਹ ਬੱਚੇ ਨੂੰ ਅਸੀਂ ਸਮਝਾਉਂਦੇ ਹਾਂ ਪਹਿਲਾਂ ਟਰੀ ਦੇ ਕੇ ਉਹ ਮੇਰੇ ਕੋਲ ਹਾਰਡ ਕਾਪੀਆਂ ਵੀ ਹੈਗੀਆਂ ਉਹਦੀਆਂ, ਸੌਫਟ ਕਾਪੀ ਵੀ ਹੈ। ਤੇ ਉਹ ਬੱਚੇ ਨੂੰ ਜਦ ਦਿਖਾਉਣੇ ਆ ਤਾਂ ਬੱਚਾ ਨਾ ਮੁਗਾਲਤੇ 'ਚ ਪੈ ਜਾਂਦਾ ਵੀ ਇੰਨਾ ਕੁਛ ਵੀ ਇਹ ਤਾਂ ਕੀ। ਉਹਦੇ ਵਿੱਚ ਸਾਈਟ ਵੀ ਨੇ, ਹਰ ਸਾਈਟ ਜੇ ਖੋਲ੍ਹੋਗੇ ਤੁਸੀਂ ਉਹਦੇ 'ਤੇ ਟੈਸਟ ਦੀ ਡੇਟ, ਅੱਗੇ ਤੁਸੀਂ ਕਦੋਂ ਅਪਲਾਈ ਕਰ ਸਕਦੇ ਹੋ, ਹਰ ਚੀਜ਼ ਅਵੇਲੇਬਲ ਹੈ।
ਜੀ।
ਅੱਜ ਕੱਲ੍ਹ ਤਾਂ ਸਹੂਲਤਾਂ ਤੁਹਾਨੂੰ ਪਤਾ ਹੈ ਵੀ ਬਹੁਤ ਆ ਗਈਆਂ।
ਹਾਂਜੀ।
ਹੁਣ ਤਾਂ ਮੈਂ ਇੱਕ ਬੱਚਿਆਂ ਨੂੰ ਗੱਲ ਕਹਿਣਾ ਚਾਹੁੰਦਾ ਵੀ ਹੁਣ ਤਾਂ AI ਇੱਕ ਇਸ ਤਰ੍ਹਾਂ ਦਾ ਆ ਗਿਆ ਵੀ ਤੁਸੀਂ ਸਿਰਫ ਬੋਲੋ ਵੀ ਮੈਂ 9ਵੀਂ ਕਲਾਸ ਕਰ ਲਈ ਜਾਂ ਮੈਂ 8ਵੀਂ ਕਲਾਸ ਕਰ ਲਈ, ਮੈਂ ਹੁਣ ਕੀ ਕਰਾਂ, ਉਹਦੇ ਸਾਹਮਣੇ ਸਰ ਸੈਂਕੜੇ ਆਪਸ਼ਨ ਆ ਜਾਣਗੀਆਂ, ਸੈਂਕੜੇ, ਇੱਕ ਨਹੀਂ ਦੋ ਨਹੀਂ ਮੈਂ ਕਹਿੰਦਾ।
ਬਿਲਕੁਲ ਜੀ। ਹੂੰ। ਬਹੁਤ ਬਹੁਤ ਆਸਾਨ ਹੋ ਗਿਆ ਜੀ ਹੁਣ।
ਹਾਂ, ਹੁਣ ਤਾਂ ਆਸਾਨ ਹੀ ਬਹੁਤ ਹੋ ਗਿਆ ਬੱਚਿਆਂ ਲਈ। ਪਹਿਲਾਂ ਤਾਂ ਸਰ ਕੋਈ ਗੱਲ ਨਹੀਂ ਕਰਕੇ ਖੁਸ਼ ਹੁੰਦਾ ਸੀ।
ਜੀ ਜੀ ਬਿਲਕੁਲ।
86 ਸਾਡੇ ਵੇਲੇ ਸਾਨੂੰ ਪਤਾ, ਪੇਰੈਂਟਸ ਨੂੰ ਪਤਾ ਨਹੀਂ ਤਾਂ ਮਿਹਨਤ ਕਰਦੇ ਤੇ ਵਿਚਾਰੇ ਉਹ ਤਾਂ, ਤੇ ਉਹ ਕੋਈ ਆਮ ਦੂਸਰਾ ਇੰਨਾ ਪੜ੍ਹਿਆ ਲਿਖਿਆ ਵੀ ਨਹੀਂ ਤੇ ਵੀ ਗੱਲ ਕਿਹਦੇ ਨਾਲ ਕਰੀਏ, ਉਹ ਆਪਣੇ ਆਪ ਹੀ ਹੱਥ ਪੈਰ ਜੇ ਮਾਰਦੇ ਜਿਹੜੀ ਮੰਜ਼ਿਲ 'ਤੇ ਪਹੁੰਚ ਗਏ ਬਸ ਪਹੁੰਚ ਗਏ, ਉਹ ਪੋਜੀਸ਼ਨ ਸੀਗੀ।
ਹੂੰ ਹੂੰ ਹੂੰ।